ਤੇ ਸੱਚ ਤੇਰੇ ਲਈ ਮੈਂ ਇੱਕ ਚੀਜ਼ ਲੈ ਕੇ ਆਇਆ।
ਓ ਮਾਈ ਗॉड, ਆ ਰਿੰਗ ਤੂੰ ਕਿੱਥੋਂ ਲੈ ਕੇ ਆਇਆ?
ਉਹ ਯਾਰ ਜਿੱਥੋਂ ਮਰਜ਼ੀ ਲੈ ਆ, ਨਾਲੇ ਤੂੰ ਹੱਥ ਕਰ।
ਕਿੰਨੀ ਜ਼ਮੀਨ ਆ ਉਹਨਾਂ ਦੇ?
ਡੈਡੀ ਜੀ, ਜ਼ਮੀਨ ਤਾਂ ਹੈ ਨਹੀਂ ਉਹਨਾਂ ਕੋਲ, ਵਿਚਾਰੇ ਦਾ ਆਪਦਾ ਘਰ ਦਾ ਹੀ ਗੁਜ਼ਾਰਾ ਮਸਾਂ ਹੁੰਦਾ ਤੇ ਜ਼ਮੀਨ ਕਿੱਥੋਂ ਹੋਊਗੀ ਉਹਨਾਂ ਕੋਲ?
ਉਹ ਮੈਨੂੰ ਮਾਫ ਕਰੀ ਸਿੰਮੀ, ਕੋਈ ਨਾ।
ਪਰ ਸੈਂਟੀ, ਮੇਰੀ ਗੱਲ ਤਾਂ ਸੁਣ ਲਾ। ਸੈਂਟੀ, ਤੇਰੇ ਬਿਨਾਂ ਮੈਂ ਕੁਛ ਵੀ ਨਹੀਂ। ਸੈਂਟੀ। ਹਾਏ ਰੱਬਾ, ਹਜੇ ਤੱਕ ਬੱਸ ਹੀ ਨਹੀਂ ਆਈ। ਟਾਈਮ ਵੀ ਕਾਫੀ ਹੋ ਗਿਆ। ਅੱਜ ਤਾਂ ਘਰੇ ਡੈਡੀ ਵੀ ਨਹੀਂ ਹੈਗੇ, ਨਹੀਂ ਤਾਂ ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦੀ ਵੀ ਇੱਥੋਂ ਲੈ ਜਾਂਦੇ ਆ ਕੇ। ਹਾਂ, ਐਂ ਕਰਦੀ ਹਾਂ, ਸੈਂਟੀ ਨੂੰ ਫੋਨ ਕਰਕੇ ਕਹਿ ਦਿੰਦੀ ਆ ਮੈਨੂੰ ਪਿੰਡ ਤੱਕ ਛੱਡ ਆਊਗਾ।
ਬਾਹਰ ਬੂਰ ਜਾ ਰਹੇ ਹੋ ਅੰਕਲ ਮਸ਼ੀਨ ਲੈ ਕੇ?
ਨੋਕਲੇ ਚਲਾਵਾਂਗੇ ਬਾਈ, ਬਹੁਤ ਤਿੰਨ ਤਿੰਨ ਸੌ ਟਰਾਲੀ ਕਰ ਦਿੰਨੇ ਆ।
ਅੱਛਾ, ਚੱਲ ਵਧੀਆ, ਚੱਲ ਇਕੱਠੀ ਪਵਾ ਕੇ ਲੈ ਜਾਓਗੇ।
ਹਾਂ।
ਲਓ ਜੀ, ਹੋ ਗਿਆ।
ਹੈਲੋ ਸੈਂਟੀ, ਕਿੱਥੇ ਆ ਤੂੰ?
ਹਾਂ ਸਿੰਮੀ, ਪੰਪ ਦੀ ਮੈਂ।
ਅੱਛਾ, ਮੇਰੀ ਗੱਲ ਸੁਣ, ਦੇਖੀ ਮੇਰੇ ਹਜੇ ਤੱਕ ਬੱਸ ਨਹੀਂ ਆਈ, ਤੂੰ ਮੈਨੂੰ ਪਿੰਡ ਤੱਕ ਹੀ ਛੱਡਿਆ।
ਹਾਂ ਹਾਂ, ਕੋਈ ਗੱਲ ਨਹੀਂ ਸਿੰਮੀ, ਮੈਂ ਆ ਜਾਣਾ। ਤੂੰ ਬਸ ਹੋਰ ਇੱਕ ਵਾਰੀ ਚੱਲ ਪਿਆ, ਪੰਜ ਮਿੰਟਾਂ ਤੱਕ ਪਹੁੰਚ ਤੇਰੇ ਕੋਲੇ।
ਚੱਲ ਠੀਕ ਹੈ, ਮੈਂ ਤੁਰੀ ਆਉਣੀ ਆ।
ਮੰਗੂ ਯਾਰ, ਚਾਬੀ ਦੇ ਤੇਰੇ ਮੋਟਰਸਾਈਕਲ ਦੀ ਬਾਈ।
ਕਿੱਧਰ ਜਾਏਗਾ?
ਉਹ ਯਾਰ ਸਿੰਮੀ ਦੀ ਬੱਸ ਲੰਘ ਗਈ ਯਾਰ, ਉਹਨੂੰ ਪਿੰਡ ਛੱਡ ਕੇ ਆਉਣਾ।
ਸਿੰਮੀ ਹੈ ਸਮੂਹ ਤੇਥੋਂ।
ਉਹ ਯਾਰ ਲੈ,
ਹੋਰ ਕੰਮ ਵੀ ਕਰ ਲਿਆ ਕਰ ਉਰੇ।
ਉਹ ਕੰਮ ਕੋਈ ਨਾ, ਤੂੰ ਹੈਗਾ ਇਤਨੇ ਕਿਹੜਾ ਏਡਾ ਰਸ਼ ਆ ਉਰੇ।
ਭਜਾਉਣ ਵਾਲੀ ਆ ਬਾਬੂ ਤੈਨੂੰ ਬਸ ਇੱਕ ਦਿਨ।
ਚੱਲ ਤੂੰ ਚਾਬੀ ਦੇ, ਨਾਲੇ ਉਧਰ ਤੇਲ ਪਾ ਕੇ ਆ। ਲੈ ਚਾਬੀ ਫੜਾ।
ਤੇਰੇ ਵਰਗੇ ਭੂੰਡਾ ਅਸਕਾਂ ਦਾ ਕਟਾਪਾ ਬਹੁਤ ਚੜਦੇ ਲੋਕ।
ਉਹ ਕੁਝ ਨਹੀਂ ਹੁੰਦਾ, ਜਾ ਮਾੜਾ ਤੇਲ ਪਾ ਕੇ ਆ।
ਚਾਬੀ ਤਾਂ ਲੈ ਜਾ, ਮੋਟਰਸਾਈਕਲ ਲਿਆ ਦੀ ਮੇਰਾ ਕਿਤੇ।
ਕੋਈ ਨਾ ਕੋਈ ਨਾ ਕੋਈ ਨਾ, ਨਿਗਾਹ ਰੱਖੀ ਬਾਈ ਨਾਲੇ।
ਨਿਗਾਹ ਤਾਂ ਕੋਈ ਨਾ, ਠੀਕ ਆ, ਛੇਤੀ ਮੁੜਿਆ ਹੀ ਮੜਾ।
ਬਸ ਮੈਂ ਹੁਣ ਜਾਣੀ ਕਰਨਾ।
ਹੋਰ ਚਲੋ ਉੱਥੇ ਬੈਠੇ ਰਹੇ ਚੰਗਾ।
ਹਾਂ, ਕੋਈ ਨਾ ਕੋਈ ਨਾ।
ਲੈ ਦੇਖ ਲਾ, ਹਜੇ ਤੱਕ ਨਹੀਂ ਸੈਂਟੀ ਆਇਆ ਹੈਗਾ। ਆ ਕੇ ਕਹਿੰਦਾ ਪੰਜ ਮਿੰਟ ਚ ਆਇਆ। ਕਰਦੇ ਕਰਾਉਂਦੇ ਮੈਂ ਇੱਕ ਕਿਲੋਮੀਟਰ ਤੱਕ ਤੁਰ ਕੇ ਆ ਗਈ।
ਇੱਕ ਤਾਂ ਬੱਸ ਪਹਿਲੀ ਲੇਟ ਸੀ, ਉੱਤੋਂ ਤੁਸੀਂ ਲੇਟ ਆਏ ਹੋ। ਮੇਰਾ ਤਾਂ ਅੱਜ ਦਿਨ ਹੀ ਮਾੜਾ ਹੈ।
ਉਹ ਸਿੰਮੀ, ਤੈਨੂੰ ਪਤਾ ਤਾਂ ਹੈਗਾ ਕਿ ਮੇਰੇ ਕੋਲ ਮੋਟਰਸਾਈਕਲ ਨਹੀਂ, ਹੁਣ ਯਾਰ ਦੋਸਤ ਦਾ ਫੜ ਕੇ ਲਿਆਂਗਾ, ਟਾਈਮ ਤਾਂ ਲੱਗ ਹੀ ਜਾਂਦਾ।
ਹਰ ਵਾਰੀ ਸੈਂਟੀ ਤੂੰ ਇਹੀ ਕਹਿ ਦਿੰਦਾ, ਆਪਦਾ ਮੋਟਰਸਾਈਕਲ ਤੂੰ ਕਦੋਂ ਲੈਣਾ? ਉਹੀ ਬਸ ਬਹਾਨੇ ਜੇ ਲਾਈ ਆਊਗਾ ਮੇਰੇ ਸਾਹਮਣੇ।
ਉਹ ਸਿੰਮੀ, ਕੋਈ ਨਾ ਲੈ ਲਾਂਗੇ ਯਾਰ ਮੋਟਰਸਾਈਕਲ, ਅਜੇ ਘਰ ਬਾਰ ਦੀ ਸੈਟਿੰਗ ਤਾਂ ਕਰ ਲਈਏ।
ਯਾਰ ਕਿੰਨਾ ਕੁ ਚਿਰ ਐਵੇਂ ਚੱਲਦਾ ਰਹੂਗਾ? ਕਿੰਨਾ ਕੁ ਚਿਰ ਤੂੰ ਆਪਦੇ ਦੋਸਤਾਂ ਦਾ ਮੋਟਰਸਾਈਕਲ ਮੰਗ ਕੇ ਲਿਆਏਂਗਾ? ਆਪਦਾ ਕੋਈ ਕੰਮਕਾਰ ਵੀ ਕਰ ਲਾ। ਜਦੋਂ ਘਰੇ ਤੇਰੇ ਬਾਰੇ ਗੱਲ ਪਤਾ ਲੱਗੂਗੀ, ਫਿਰ ਮੈਂ ਘਰੇ ਕੀ ਜਵਾਬ ਦਵਾਂਗੀ? ਉਹ ਪੁੱਛਣਗੇ ਮੁੰਡਾ ਕੀ ਕੰਮਕਾਰ ਕਰਦਾ, ਇਹੀ ਕਹੂੰਗੀ ਵੀ ਵਿਹਲਾ ਫਿਰਦਾ ਉਹ।
ਉਹ ਬੇਲਾ ਕਾਹਨੂੰ ਯਾਰ, ਤੈਨੂੰ ਪਤਾ ਤਾਂ ਹੈਗਾ ਮੈਂ ਪੰਪ ਤੇ ਲੱਗਿਆ ਹੋਇਆ। ਚੱਲ ਜਿਹੜੇ ਚਾਰ ਰੁਪਈਏ ਬਣਦੇ ਨੇ, ਮਾੜਾ ਮੋਟਾ ਪੋਸਟ ਪੂਸਟ ਭਰ ਦੇਣਾ, ਨਾਲੇ ਘਰ ਦਾ ਖਰਚਾ ਚੱਲੀ ਜਾਂਦਾ।
ਚੱਲ ਕੋਈ ਨਾ,
ਕੋਈ ਨਾ, ਚੱਲ ਤੂੰ ਸਬਰ ਰੱਖ, ਕੋਈ ਨਾ ਆਪਾਂ ਨਵਾਂ ਮੋਟਰਸਾਈਕਲ ਲੈ ਲਾਂਗੇ ਕਿਸ਼ਤਾਂ ਤੇ।
ਹੁਣ ਬਹੁਤੀਆਂ ਗੱਲਾਂ ਨਾ ਕਰੋ, ਰਸਤਾ ਵੀ ਸੁਨਸਾਨ ਜਿਹਾ, ਐਵੇਂ ਕੋਈ ਗੱਲਬਾਤ ਹੋ ਜਾਂਦੀ ਆ। ਘਰੇ ਛੱਡ ਕੇ ਆਓ ਮੈਨੂੰ, ਪਹਿਲੇ ਹੀ ਬਹੁਤ ਲੇਟ ਆ ਮੈਂ।
ਉਹ ਹੁਣ ਤੈਨੂੰ ਮੈਂ ਪਿੰਡ ਛੱਡ ਕੇ ਆਵਾਂ?
ਹੋਰ
ਉਹ ਯਾਰ ਪਿੰਡ ਔਖਾ ਜਿਹਾ ਹੋ ਜਾਂਦਾ।
ਪਿੰਡ ਤੋਂ ਪਿੱਛੇ ਹੀ ਛੱਡ ਦਿਓ।
ਚੱਲ ਕੋਈ ਨਾ,
ਲੈ ਇਹੋ ਜਿਹਾ ਮੋਟਰਸਾਈਕਲ ਲਿਆਇਓ,
ਉਹ ਕੋਈ ਨਾ ਨਵਾਂ ਲਿਆਵਾਂਗੇ, ਬਹਿ ਜਾ ਤੂੰ, ਨਾਲੇ ਮੈਨੂੰ ਵੀ ਕਾਹਲੀ ਆ ਮੈਂ।
ਦੋਸਤ ਵੀ ਇਹੋ ਜਿਹੇ ਰੱਖੇ ਨੇ ਵੀ ਚੱਲਦਾ ਤੇ ਮੋਟਰਸਾਈਕਲ ਦੇ ਦਈਏ।
ਉਹ ਚੱਲ ਅਗਲੇ ਨੇ ਦੇਤਾ ਹੁਣ ਡੰਗਾ ਸਰਦਾ।
ਬਸ ਮੈਨੂੰ ਇੱਥੇ ਹੀ ਉਤਾਰ ਦੋ।
ਉਹ ਨਹੀਂ, ਹੁਣ ਤਾਂ ਮੈਂ ਤੈਨੂੰ ਘਰੇ ਲਾ ਕੇ ਆਉਂਗਾ।
ਲੈ ਸੈਂਟੀ, ਤੈਨੂੰ ਨਹੀਂ ਪਤਾ ਹੈਗਾ ਮੇਰੇ ਘਰਦਿਆਂ ਦਾ ਸੁਭਾਅ, ਉਹੀ ਤੂੰ ਨਾ ਉੱਥੇ ਥੱਪੜ ਖਾ ਕੇ ਮੁੜ ਆਏਗਾ।
ਉਹ ਨਾਲੇ ਇਸ ਬਹਾਨੇ ਚਾਹ ਪਾਣੀ ਪੀ ਲਾਂਗੇ।
ਚਾਹ ਚੂ ਪਾਣੀ ਨਹੀਂ ਪਿਲਾਉਂਦੇ ਹੈਗੇ, ਇੱਥੇ ਹੀ ਛੱਡ ਦੇ ਤੂੰ, ਗੱਲ ਮੰਨਿਆ ਕਰ ਮੇਰੀ। ਬਸ ਬਸ ਬਸ।
ਤੇ ਸੱਚ ਤੂੰ ਹੁਣ ਮੈਨੂੰ ਬਾਰ-ਬਾਰ ਫੋਨ ਨਾ ਕਰੀ ਜਾਈਂ।
ਕਿਉਂ, ਹੋਰ ਕਿਤੇ ਵੀ ਜਾਣਾ?
ਉਹ ਨਹੀਂ ਯਾਰ, ਮੈਂ ਹੁਣ ਕੰਮ ਤੇ ਵੀ ਲੱਗਣਾ, ਅੱਧੇ ਘੰਟੇ ਮੰਗੂ ਹੋ ਗਿਆ ਮੈਨੂੰ ਆਏ ਨੂੰ।
ਅੱਛਾ ਅੱਛਾ, ਆਪਦਾ ਫ੍ਰੀ ਹੋ ਕੇ ਨਾ ਮੈਨੂੰ ਕਾਲ ਲਾ ਲਿਓ, ਠੀਕ ਹੈ? ਆਪੇ।
ਕੋਈ ਨਾ ਮੈਂ ਆਪ ਹੀ ਲਾ ਲੂੰਗਾ, ਤੇ ਨਾਲੇ ਖਿਆਲ ਰੱਖੀ ਆਪਦਾ।
ਠੀਕ ਆ, ਤੁਸੀਂ ਵੀ।
ਹੈਲੋ, ਹਾਂ ਨਿਰਮਲ, ਆ ਗਿਆ ਆ ਗਿਆ ਬਈ, ਬਸ ਬਸ ਦੋ ਮਿੰਟ ਲੱਗਣੇ, ਪੱਗ ਜੀ ਬੰਨੀ ਜਾਂਦਾ ਸੀ। ਹੋ ਗਏ ਸਾਰੇ ਇਕੱਠੇ? ਸਰਪੰਚ ਮੈਂਬਰ ਆ ਗਏ? ਆ ਗਿਆ ਆ ਗਿਆ, ਬਸ ਆ ਗਿਆ।
ਅੱਜ ਤੁਹਾਡੇ ਨਾਲ ਗੱਲ ਕਰਨੀ ਸੀ ਜੀ।
ਓਹੋ ਜਸਵੰਤ, ਤੈਨੂੰ ਕਿੰਨੇ ਵਾਰੀ ਆਖਿਆ ਵੀ ਜਦੋਂ ਮੈਂ ਕਿਤੇ ਕੰਮ ਧੰਦੇ ਜਾਂਦਾ ਹਾਂ ਬਾਹਰ ਬੋਲ ਨਾ ਮਾਰਿਆ ਕਰ ਪਿੱਛੋਂ, ਫਿਰ ਕੰਮ ਨਹੀਂ ਬਣਦਾ।
ਉਹ ਜੀ ਉਹ ਜੀ ਜ਼ਰੂਰੀ ਗੱਲ ਕਰਨੀ ਸੀ ਆਪਣੀ ਸਿੰਮੀ ਵਾਸਤੇ।
ਉਹ ਜ਼ਰੂਰੀ ਤਾਂ ਹੈਗੀ ਐ, ਇੱਥੇ ਇਕੱਠ ਰੱਖਿਆ ਸੀ, ਕਹਿੰਦੇ ਸਟੈਡੀ ਦਾ ਆਪਣੇ ਇਕੱਠ ਨਹੀਂ ਹੈਗਾ, ਕਹਿੰਦੇ ਪ੍ਰਧਾਨ ਬਣਾਉਣਾ, ਕਹਿੰਦੇ ਸੰਮਤੀ ਨਾਲ ਵੀ ਤੈਨੂੰ ਪ੍ਰਧਾਨ ਬਣਾ ਦਾਂਗੇ।
ਉਹ ਤਾਂ ਠੀਕ ਉਹ ਤਾਂ ਠੀਕ ਆ, ਤੁਸੀਂ ਬੈਠ ਕੇ ਮੇਰੀ ਗੱਲ ਤਾਂ ਸੁਣੋ ਮਾੜੀ ਜੀ।
ਚੱਲ ਆ ਜਾ, ਦੱਸ, ਮੈਨੂੰ ਇੰਨਾ ਟਾਈਮ ਨਹੀਂ ਹੈਗਾ, ਫੋਨ ਆਈ ਜਾਂਦੇ ਨੇ। ਹਾਂ, ਕੀ ਗੱਲ ਕਰਨੀ ਹੈਗੀ ਜੀ?
ਉਹ ਮੈਂ ਉਹ ਮੈਂ ਤਾਂ ਐਂ ਕਹਿੰਦੀ ਸੀਗੀ, ਆਪਣੀ ਸਰਬੀ ਦਾ ਫੋਨ ਆਈ ਜਾਂਦਾ ਸੀਗਾ, ਉਹਨਾਂ ਦੀ ਰਿਸ਼ਤੇਦਾਰੀ 'ਚ ਕੋਈ ਮੁੰਡਾ ਹੈਗਾ, ਅੱਠ ਕਿੱਲੇ ਵਾਹਣ ਦੇ ਆਉਂਦੇ ਨੇ ਆਪਣੀ ਸਿੰਮੀ ਵਾਸਤੇ, ਤੇ ਉਹਨਾਂ ਦੀ ਗਾਹਾਂ ਕੁੜੀ ਆ ਵੀ ਪੀ ਆਰ ਆ ਗਈ ਬਾਹਰ, ਪੱਕੀ ਹੋਈ ਹੋਈ ਆ, ਵੀ ਇਹਨਾਂ ਨੂੰ ਪੜ੍ਹਾ ਲਿਖਿਆ ਕੇ ਵਧੀਆ ਵੀ ਇਹ ਬਾਹਰ ਵਗ ਜਾਣਗੇ।
ਹਾਂ। ਅੱਛਾ। ਅੱਛਾ। ਠੀਕ ਹੈ। ਅੱਛਾ। ਤਾਂ ਠੀਕ ਹੈ ਫਿਰ।
ਰਿਸ਼ਤਾ ਤਾਂ ਵਧੀਆ ਦੱਸਦੇ ਨੇਗੇ ਜੀ, ਬਾਰ-ਬਾਰ ਫੋਨ ਆ ਰਿਹਾ, ਤਾਂਹੀਓ ਮੈਂ ਤਾਂ ਹੁਣ ਕਿੱਦਾਂ ਦੀ ਕਰੀ ਜਾਂਦੀ ਸੀ ਵੀ ਤੁਹਾਡੇ ਨਾਲ ਗੱਲ ਕਰਾਂ ਗੱਲ ਕਰਾਂ, ਟਾਈਮ ਨਹੀਂ ਲੱਗਦਾ ਸੀ।
ਚਲੋ ਉਹ ਤਾਂ ਠੀਕ ਹੈ, ਸਰਬੀ ਆਪਣੀ ਰਿਸ਼ਤੇਦਾਰੀ ਚੋਂ ਹੈ, ਰਿਸ਼ਤਾ ਵੀ ਫਿਰ ਵਧੀਆ ਕਰਾਊਗੀ, ਇਹੋ ਜਿਹੀ ਗੱਲ ਨਹੀਂ।
ਹਾਂਜੀ
ਫੇਰ ਵੀ ਆਪਣਾ ਫਰਜ਼ ਬਣਦਾ ਤੂੰ ਉਹਨੂੰ ਕਹੀਂ ਵੀ ਪੁੱਛ ਪੜਤਾਲ ਕਰੇ।
ਨਾ ਕੋਈ ਨਾ ਜੀ, ਜਦੋਂ ਆਪਣੀ ਗੁੜੀਆ ਵਿੱਚ ਆ ਗਈ, ਕੋਈ ਮਾੜਾ ਰਿਸ਼ਤਾ ਤਾਂ ਆਪਾਂ ਨੂੰ ਉਹ ਦੱਸ ਪਾਉਂਦੀ ਨਹੀਂ ਹੈਗੀ, ਦੱਸਣਾ ਨਹੀਂ ਹੈਗਾ ਆਪਾਂ ਨੂੰ, ਠੀਕ ਹੈ ਨਾ?
ਹਾਂ,
ਦੱਸੂਗੀ ਤਾਂ ਸਹੀ ਰਿਸ਼ਤੇ ਦੀ ਵੀ ਗੱਲ ਕਰੂ, ਆਪਣੀ ਸਿੰਮੀ ਬਾਰੇ ਆਪਣੇ ਬਾਰੇ ਵੀ ਉਹਨਾਂ ਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਬੰਦੇ ਆ ਆਪਾਂ।
ਉਹੀ ਤਾਂ ਮੈਂ ਕਹਿਣਾ ਨਾ, ਹੁਣ ਉਹ ਵੀ ਕੁੜੀ ਲਾ ਲੈ ਵੀ ਚੌਵੀ ਘੰਟੇ ਤਾਂ ਨਹੀਂ ਨਾਲ ਰਹਿੰਦੀ ਕਿਸੇ ਦੇ। ਹੁਣ ਆਪਦੇ ਜਵਾਕ ਦਾ ਨਹੀਂ ਅੱਜ ਕੱਲ੍ਹ ਮਾਂ ਪਿਓ ਨੂੰ ਪਤਾ ਹੁੰਦਾ ਬਾਹਰ ਕੀ ਕਰਦਾ, ਕੀ ਖਾਂਦਾ ਪੀਂਦਾ, ਕੀ ਕਮਾਉਂਦਾ।
ਇਹ ਤਾਂ
ਅੱਜ ਕੱਲ੍ਹ ਦੇ ਤਾਂ ਬਹੁਤ ਸੌ ਅੱਗ ਸਵਾਹ ਖਾਂਦੇ ਨੇ।
ਇਹ ਤਾਂ ਗੱਲ ਹੈਗੀ ਹੈ ਜੀ, ਇਹ ਤਾਂ ਗੱਲ ਹੈਗੀ ਹੈ ਜੀ।
ਹੂੰ ਆਪਣਾ ਫਰਜ਼ ਬਣਦਾ ਵੀ ਮਾੜਾ ਜਿਹਾ ਗੌਰ ਕਰੀਏ, ਪੁੱਛ ਪੜਤਾਲ ਕਰੀਏ। ਤੂੰ ਚੱਲ ਉਹਨੂੰ ਲਾਈ ਫੋਨ ਆਪਣੀ ਸਾਥੀ ਨੂੰ ਵੀ ਤੂੰ ਇੱਕ ਵਾਰੀ ਪੁੱਛ ਲੈ।
ਨਾ ਕੋਈ ਨਾ ਜੀ, ਫਿਰ ਮੈਂ ਉਹਨੂੰ ਕਹਿ ਦੂੰਗੀ ਵੀ ਇੱਕ ਵਾਰੀ ਹੋਰ ਪੁੱਛ ਪੜਤਾਲ ਕਰ ਲੈ ਭਾਈ, ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ ਮੁੰਡਾ।
ਹਾਂ।
ਇਹ ਤਾਂ ਬਹੁਤ ਵੱਡੀ ਪ੍ਰੋਬਲਮ ਹੋ ਗਈ। ਮੰਮੀ ਡੈਡੀ ਤਾਂ ਮੇਰੇ ਵਿਆਹ ਦੀਆਂ ਗੱਲਾਂ ਕਰੀ ਜਾਂਦੇ ਨੇ। ਸੈਂਟੀ ਨਾਲ ਗੱਲ ਕਰਨੀ ਹੀ ਪੈਣੀ ਹੈ। ਇਹ ਤੋਂ ਪਹਿਲਾਂ ਮੇਰਾ ਰਿਸ਼ਤਾ ਹੋਵੇ, ਉਹਦੇ ਨਾਲ ਗੱਲ ਕਰਕੇ ਨਾ ਘਰੇ ਗੱਲ ਦੱਸਣੀ ਹੀ ਪੈਣੀ ਹੈ ਕਿ ਮੈਂ ਉਹਨੂੰ ਪਿਆਰ ਕਰਦੀ ਹਾਂ। ਅੱਛਾ, ਪੇਪਰ ਦਾ ਵੀ ਟਾਈਮ ਹੋ ਗਿਆ, ਫਟਾਫਟ ਕਾਲਜ ਜਾਵਾਂ ਮੈਂ। ਮੰਮੀ ਕਿੱਥੇ ਹੋ?
ਹਾਂ ਪੁੱਤ।
ਚੰਗਾ ਮੰਮੀ, ਮੈਂ ਕਾਲਜ ਜਾਣੀ ਹਾਂ।
ਠੀਕ ਆ ਠੀਕ ਆ ਪੁੱਤ, ਹੋਰ ਰੋਟੀ ਖਾ ਲਈ?
ਨਹੀਂ ਮੰਮੀ, ਭੁੱਖ ਜੀ ਨਹੀਂ ਹੈਗੀ।
ਕਿਉਂ ਪੁੱਤ, ਰੋਟੀ ਤਾਂ ਖਾ ਲੈਂਦੀ।
ਕੋਈ ਨਾ ਮੰਮੀ, ਮੈਂ ਕੰਟੀਨ 'ਚ ਕੁਛ ਨਾ ਕੁਛ ਖਾ ਲਾਂਗੀ ਫਿਰ।
ਲੈ ਪੁੱਤ, ਭੁੱਖੇ ਢਿੱਡ ਕਿਹੜਾ ਗਾਹਾਂ ਦੀ ਕਿਤਾਬਾਂ ਨਾਲ ਮੱਥਾ ਲਾਉਣਾ ਸੌਖਾ ਹੈਗਾ ਕਿਤੇ? ਰੋਟੀ ਤਾਂ ਖਾ ਕੇ ਜਾਇਆ ਕਰ ਪੁੱਤ।
ਮੰਮੀ, ਜੀ ਜਿਹਾ ਨਹੀਂ ਹੈਗਾ ਅੱਜ ਮੇਰਾ।
ਚੱਲ ਠੀਕ ਆ ਪੁੱਤ, ਬਾਹਰੋਂ ਖਾ ਲਈ ਫਿਰ ਤੁਸੀਂ, ਚੰਗਾ।
ਠੀਕ ਹੈ ਮੰਮੀ।
ਠੀਕ।
ਆ ਗਈ ਸਿੰਮੀ?
ਹਾਂ ਸੈਂਟੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਵੇਟ ਕਰਦੇ ਨੂੰ?
ਬਸ ਮੈਨੂੰ ਹੋ ਗਿਆ ਅੱਧਾ ਘੰਟਾ। ਅੱਛਾ, ਤੇ ਸੱਚ ਐਂ ਦੱਸ, ਪੇਪਰ ਕਿਵੇਂ ਹੋ ਗਿਆ ਤੇਰਾ?
ਅੱਛਾ। ਪੇਪਰ ਪੇਪਰ ਤਾਂ ਬਹੁਤ ਵਧੀਆ ਹੋਇਆ।
ਤੇ ਸੱਚ ਤੇਰਾ ਮੂੰਹ ਜਿਹਾ ਕਿਵੇਂ ਬਣਾਇਆ, ਕੀ ਹੋਇਆ?
ਹਾਂ, ਕੁਛ ਨਹੀਂ, ਮੂਡ ਜਿਹਾ ਠੀਕ ਨਹੀਂ ਮੇਰਾ।
ਕਿਉਂ, ਕੀ ਗੱਲ ਹੋ ਗਈ?
ਕੁਛ ਨਹੀਂ ਹੋਇਆ।
ਉਹ ਮੈਨੂੰ ਤੇਰਾ ਚਿਹਰਾ ਸਾਫ਼-ਸਾਫ਼ ਦੱਸਦਾ, ਕੋਈ ਗੱਲ ਤਾਂ ਹੈਗੀ ਆ।
ਸੈਂਟੀ, ਜਦੋਂ ਮੈਂ ਸਵੇਰੇ ਕਾਲਜ ਆ ਰਹੀ ਸੀ ਨਾ, ਘਰੇ ਮੈਂ ਮੰਮੀ ਪਾਪਾ ਨੂੰ ਗੱਲਾਂ ਕਰਦੇ ਸੁਣਿਆ। ਮੇਰੇ ਰਿਸ਼ਤੇ ਦੀ ਗੱਲ ਕਰੀ ਜਾਂਦੇ ਸੀ। ਮੇਰੀ ਮਾਸੀ ਦੀ ਕੁੜੀ ਨੇ ਨਾ ਬਹੁਤ ਵਧੀਆ ਮੁੰਡਾ ਲੱਭਿਆ। ਉਹ ਕਹਿੰਦੇ ਜਦੋਂ ਤੇਰੇ ਪੇਪਰ ਹੋ ਗਏ ਨਾ, ਉਹ ਤੋਂ ਬਾਅਦ ਤੇਰਾ ਰਿਸ਼ਤਾ ਕਰ ਦੇਣਾ।
ਉਹ ਹਜੇ ਤਾਂ ਰਿਸ਼ਤੇ ਦੀ ਗੱਲ ਹੀ ਕਰੀ ਆ ਯਾਰ, ਹਜੇ ਹੋਇਆ ਤਾਂ ਨਹੀਂ। ਤੂੰ ਤਾਂ ਉਹੀ ਮਨ ਡੋਲੀ ਬੈਠੀ ਆ ਪਹਿਲੀ।
ਹੱਦ ਕਰਦਾ ਆ ਸੈਂਟੀ ਤੂੰ ਵੀ। ਤੈਨੂੰ ਪਤਾ ਅੱਜ ਮੇਰਾ ਆਖਰੀ ਪੇਪਰ ਹੈ ਤੇ ਇਸ ਤੋਂ ਬਾਅਦ ਮੇਰੇ ਵਿਆਹ ਦੀਆਂ ਗੱਲਾਂ ਚੱਲ ਪੈਣੀਆਂ। ਪਹਿਲੇ ਸ਼ਗਨ, ਫਿਰ ਵਿਆਹ।
ਉਹ ਕੁਝ ਨਹੀਂ ਹੁੰਦਾ ਯਾਰ, ਤੇਰੇ ਨਾਲ ਤਾਂ ਵਿਆਹ ਮੈਂ ਹੀ ਕਰਾਉਣਾ। ਨਾਲੇ ਮੈਂ ਵੀ ਨੌਕਰੀ ਵਾਸਤੇ ਟਰਾਈ ਕਰੀ ਤਾਂ ਜਾਂਦਾ ਯਾਰ।
ਯਾਰ, ਤੂੰ ਮੇਰੀ ਗੱਲ ਨੂੰ ਕਿਉਂ ਨਹੀਂ ਸਮਝਦਾ? ਮੁੰਡੇ ਕੋਲ ਜ਼ਮੀਨ ਜਾਇਦਾਦ ਬਹੁਤ ਵਧੀਆ ਹੈ ਤੇ ਹੁਣੇ ਵਿਆਹ ਤੋਂ ਬਾਅਦ ਬਾਹਰ ਚਲੇ ਜਾਣਾ। ਘਰ ਦੇ ਚਾਹੁੰਦੇ ਨੇ ਕਿ ਦੋ ਮਹੀਨਿਆਂ ਬਾਅਦ ਹੀ ਤੇਰਾ ਰਿਸ਼ਤਾ ਕਰ ਦਈਏ।
ਉਹ ਕੋਈ ਨਾ ਸਿੰਮੀ, ਹਜੇ ਤਾਂ ਦੋ ਮਹੀਨੇ ਪਏ ਨੇ। ਨਾਲੇ ਮੈਂ ਵੀ ਨੌਕਰੀ ਵਾਸਤੇ ਟਰਾਈ ਕਰੀ ਤਾਂ ਜਾਂਦਾ, ਕੀ ਪਤਾ ਮੇਰੀ ਨੌਕਰੀ ਲੱਗੇ ਜਾਵੇ।
ਤੁਸੀਂ ਕੋਈ ਵਧੀਆ ਜਿਹੀ ਜੋਬ ਲੱਭ ਲਓ ਨਾ, ਤਾਂ ਹੀ ਮੈਂ ਘਰੇ ਆਪਣੇ ਗੱਲ ਕਰਾਂਗੀ। ਨਾਲੇ ਘਰ ਦੇ ਇਹ ਵੀ ਕਹਿਣਗੇ ਵੀ ਮੁੰਡਾ ਕੰਮ ਕਾਰ ਕੀ ਕਰਦਾ, ਫੇਰ ਹੀ ਮੈਂ ਉਹਨਾਂ ਨੂੰ ਦੱਸਾਂਗੀ।
ਕੋਈ ਨਾ ਸਿੰਮੀ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜੂ। ਨਾਲੇ ਤੂੰ ਘਰੇ ਗੱਲ ਕਰ ਲੈ ਆਪਣੇ ਵਿਆਹ ਲਈ। ਤੇ ਸੱਚ ਤੇਰੇ ਲਈ ਮੈਂ ਇੱਕ ਚੀਜ਼ ਲੈ ਕੇ ਆਇਆ।
ਓ ਮਾਈ ਗॉड, ਆ ਰਿੰਗ ਤੂੰ ਕਿੱਥੋਂ ਲੈ ਕੇ ਆਇਆ?
ਯਾਰ ਜਿੱਥੋਂ ਮਰਜ਼ੀ ਲੈ ਆ, ਨਾਲੇ ਤੂੰ ਹੱਥ ਕਰ। ਦੇਖ, ਸੋਹਣੀ ਆ।
ਹਾਂ, ਬਹੁਤ ਸੋਹਣੀ ਹੈ। Thank you so much Senti.
ਅੱਛਾ, ਤੇ ਸੱਚ ਟਾਈਮ ਬਹੁਤ ਹੋ ਗਿਆ, ਚੱਲੀਏ ਆਪਾਂ?
ਹਾਂ, ਚਲੋ।
ਹੋਰ।
ਦੇਖ ਲਾ ਤਾਇਆ ਫਿਰ ਹੈਂ, ਬਣ ਗਿਆ ਪ੍ਰਧਾਨ।
ਹੂੰ ਹਾਂ ਫਿਰ ਐਂ ਦੀ ਸੱਤੂ, ਮੈਂ ਤਾਂ ਕਿਹਾ ਸੀ ਵੀ ਭਾਈ ਵੋਟਾਂ ਬੂਟਾਂ ਵਾਲੇ ਮਸਲੇ 'ਚ ਪੈਂਦੇ ਨਹੀਂ, ਦੇਖ ਸੰਮਤੀ ਹੁੰਦੀ ਹੈ ਤਾਂ ਆਪਾਂ ਕੋਈ ਗੱਲ ਨਹੀਂ।
ਨਾ ਤਾਇਆ, ਸਾਰਾ ਪਿੰਡ ਰਾਜੀ ਸੀ ਫਿਰ।
ਹੂੰ।
ਤੇ ਹੁਣ ਫਿਰ ਮੇਰੇ ਵਾਲਾ ਕੰਮ ਤਾਂ ਹੋ ਜਾਊਗਾ।
ਕੰਮ ਕਾਪੀ ਵਾਲਾ ਬਣਾਵਾਂ ਸਟੱਡੀ ਦੀ ਕਾਪੀ, ਹੋਰ ਆਪਾਂ ਕਾਹਦੇ ਵਾਸਤੇ ਬਣਿਆ?
ਹਾਂ, ਜ਼ਮੀਨ ਨੀ ਨਾ ਹੈਗੀ ਮੇਰੇ।
ਉਹ ਚੱਕ ਦਾਂਗੇ ਰੇਸ, ਕੱਢ ਦਾਂਗੇ ਕੰਡੇ ਆਪਾਂ ਬਾਈ ਯਾਰ, ਜੇ ਤੁਸੀਂ ਸੰਮਤੀ ਕਰਤੀ ਆਪਾਂ ਐਡਾ ਕੰਮ ਨਹੀਂ ਕਰ ਸਕਦੇ।
ਬਸ ਠੀਕ ਹੈ ਫਿਰ। ਤੇ ਪਾਲ ਤੇ ਫਿਰ ਪਾਰਟੀ
ਪਾਰਟੀ ਤੁਹਾਡੀ ਆਪਦਾ ਘਰ ਹੈ, ਜਦ ਮਰਜ਼ੀ ਆਈ, ਜਦ ਤੂੰ ਕਹੇਂਗਾ ਉਹਦੀ ਰੱਖ ਲਾਂਗੇ ਆਪਾਂ ਪ੍ਰੋਗਰਾਮ।
ਬਸ ਸ਼ਾਮ ਨੂੰ ਰੱਖ ਲੈ ਫਿਰ ਅੱਜ।
ਕੋਈ ਗੱਲ ਨਹੀਂ।
ਸਿੰਮੀ ਪੁੱਤ।
ਹਾਂ ਮੰਮੀ।
ਪੁੱਤ, ਤੇਰੇ ਨਾਲ ਗੱਲ ਕਰਨੀ ਸੀਗੀ ਕੋਈ।
ਹਾਂਜੀ, ਦੱਸੋ ਕੀ ਗੱਲ ਕਰਨੀ ਸੀ?
ਪੁੱਤ, ਤੇਰੀ ਮਾਸੀ ਜਿਹੜੀ ਨਹੀਂ ਹੈਗੀ ਸਰਬੀ, ਉਹਨੇ ਰਿਸ਼ਤਾ ਦੇਖਿਆ ਤੇਰੇ ਵਾਸਤੇ, ਤੇ ਮੁੰਡਾ ਵੀ ਪੁੱਤ ਪੜ੍ਹਿਆ ਲਿਖਿਆ ਦੱਸਦੇ ਨੇ ਵਧੀਆ, ਜ਼ਮੀਨ ਦੇ ਵੀ ਅੱਠ ਕਿੱਲੇ ਨੇਗੇ।
ਹਾਂ।
ਤੇਰੇ ਡੈਡੀ ਨੂੰ ਦੱਸਿਆ ਤੀ, ਉਹਦੀ ਵੀ ਹਾਂ ਹੀ ਆਗੀ। ਤੈਨੂੰ ਪੁੱਛਣਾ ਤੀ ਪੁੱਤ, ਹੁਣ ਤਾਂ ਤੇਰੇ ਪੇਪਰ ਵੀ ਹੋ ਗਏ।
ਮੰਮੀ, ਮੰਨਿਆ ਮੇਰੇ ਪੇਪਰ ਹੋ ਗਏ, ਪਰ ਮੈਂ ਹਜੇ ਵਿਆਹ ਨਹੀਂ ਕਰਾਉਣਾ। ਤੁਸੀਂ ਦੀਦੀ ਨੂੰ ਹਾਂ ਨਾ ਕਰਿਓ ਹਜੇ।
ਹੁਣ ਤਾਂ ਪੁੱਤ ਤੂੰ ਤਿਆਰੀ ਕਰ ਵਿਆਹ ਦੀ, ਠੀਕ ਹੈ? ਅਸੀਂ ਨੇ ਹਾਂ ਵੀ ਕਰਤੀ ਹੁਣ। ਬਾਕੀ ਸਾਨੂੰ ਮੁੰਡਾ ਪਸੰਦ ਹੈਗਾ, ਰਿਸ਼ਤਾ ਵਧੀਆ ਹੈ।
ਮੰਮੀ, ਐਵੇਂ ਐਵੇਂ ਥੋੜੀ ਹੁੰਦਾ ਹੈਗਾ। ਜੇ ਤੁਹਾਡੇ ਮੁੰਡਾ ਪਸੰਦ ਹੈ ਤਾਂ ਮੇਰੇ ਵੀ ਤਾਂ ਹੋਣਾ ਚਾਹੀਦਾ। ਕੀ ਤੂੰ ਪੁੱਛ।
ਕੀ ਗੱਲਾਂ ਕਰੀ ਜਾਂਦੇ ਹੋ ਮਸਿਆਂ, ਮੈਨੂੰ ਵੀ ਦੱਸ ਦੋ।
ਜੀ ਮੈਂ ਤਾਂ ਉਹੀ ਆਪਣੇ ਸਿੰਮੀ ਦੇ ਉਹ ਸਰਬੀ ਨੇ ਜਿਹੜਾ ਰਿਸ਼ਤਾ ਦੱਸਿਆ ਤੇ ਆਪਾਂ ਨੂੰ ਉਹਦੇ ਬਾਰੇ ਗੱਲ ਕਰਦੀ ਸੀ ਸਿੰਮੀ ਨਾਲ।
ਅੱਛਾ ਅੱਛਾ।
ਵੀ ਰਿਸ਼ਤਾ ਵਧੀਆ ਗਾ, ਜ਼ਮੀਨ ਵੀ ਵਧੀਆ। ਹੁਣ ਇਹ ਉਹ ਕਰ ਰਹੀ ਹੈਗੀ, ਕਹਿੰਦੀ ਮੰਨੀ ਨਹੀਂ ਰਹੀ ਹੈਗੀ ਹਜੇ, ਕਹਿੰਦੀ ਕਿਉਂ ਰਿਸ਼ਤੇ ਦੀ ਗੱਲ ਕਰਦੇ ਹੋ।
ਕਿਉਂ ਪੁੱਤ, ਕੀ ਗੱਲ ਹੈ? ਰਿਸ਼ਤਾ ਤਾਂ ਕਰਨੀ ਹੈ ਹੁਣ, ਪੜ੍ਹਾਈ ਤੇਰੀ ਪੂਰੀ ਹੋ ਗਈ, ਪੇਪਰ ਹੋ ਗਏ ਤੇਰੇ ਵਧੀਆ।
ਹੁਣ ਤਾਂ ਪੜ੍ਹਾਈ ਵੀ ਪੂਰੀ ਹੋ ਗਈ ਪੁੱਤ ਤੇਰੀ, ਉਮਰ ਵੀ ਹੋ ਰਹੀ ਹੈ।
ਡੈਡੀ, ਮੈਂ ਨਹੀਂ ਵਿਆਹ ਕਰਾਉਣਾ ਹੈਗਾ ਹਜੇ।
ਕਿਉਂ, ਕੀ ਗੱਲ ਪੁੱਤ?
ਪੁੱਤ, ਜੇ ਤੇਰੇ ਦਿਲ 'ਚ ਕੋਈ ਗੱਲ ਆ ਤਾਂ ਦੱਸ ਦੇ, ਬੇਝਿਜਕ ਦੱਸ ਸਾਨੂੰ, ਦੱਸ ਤਾਂ ਦੇ।
ਡੈਡੀ ਜੀ,
ਹਾਂ ਹਾਂ ਪੁੱਤ ਦੱਸ, ਡਰੀ ਕਿਉਂ ਜਾਂਦੀ ਹੈ ਤੂੰ?
ਬੋਲ ਬੋਲ ਬੋਲ।
ਮੈਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹਾਂ ਤੇ ਉਸੇ ਨਾਲ ਹੀ ਵਿਆਹ ਕਰਾਉਣਾ।
ਕੀ ਗੱਲ, ਮੈਂ ਤੈਨੂੰ ਐਂ ਭੇਜਦਾ ਸੀ ਕੁੜੀਏ ਪੜ੍ਹਨ ਲਿਖਣ ਵਾਸਤੇ ਵੀ ਤੂੰ ਆਹ ਖੱਟਿਆ ਖਾਈ ਬਾਹਰ ਜਾ ਕੇ?
ਹਾਏ ਦੇਖ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਪਿਓ ਸਾਹਮਣੇ ਕੀ ਗੱਲ ਕਰਦੀ ਆ ਤੂੰ? ਹੈ,
ਲੋਕ ਤਾਂ ਲੋਕ ਮੈਨੂੰ ਪ੍ਰਧਾਨ ਬਣਾਉਣ ਲੱਗ ਰਹੇ ਨੇ ਸੰਮਤੀਆਂ ਨਾਲ, ਮੇਰੀ ਕਿੱਡੀ ਇੱਜ਼ਤ ਹੈ, ਤੂੰ ਮੇਰੀ ਮਿੱਟੀ 'ਚ ਮਿਲਾਉਣ ਲੱਗ ਰਹੀ ਹੈ।
ਇਹਦੀ ਕੀ ਇੱਜ਼ਤ ਰਹੂਗੀ?
ਬੋਲ, ਹੈ ਕੋਈ ਸ਼ਰਮ ਤੈਨੂੰ?
ਡੈਡੀ ਜੀ,
ਤੈਨੂੰ ਪੜਾਉਣ ਲਿਖਾਉਣ ਭੇਜਦੇ ਤੇ ਆਹ ਕੰਮ ਕਰਨ ਨਹੀਂ ਤੀ ਭੇਜਦੇ ਤੈਨੂੰ ਅਸੀਂ।
ਆਹ ਕੰਮਾਂ ਵਾਸਤੇ ਨਹੀਂ ਭੇਜਦੇ ਦੀ ਵੀ ਆਹ ਖੱਟ ਲਈ।
ਪਰ ਡੈਡੀ ਜੀ, ਮੁੰਡਾ ਬਹੁਤ ਵਧੀਆ ਹੈ। ਉਹ-
ਵਧੀਆ ਨੂੰ ਕੀ ਕਰਦਾ ਮੁੰਡਾ, ਦੱਸ ਮੈਨੂੰ।
ਡੈਡੀ ਜੀ, ਉਹ ਨਾ ਪੈਟਰੋਲ ਪੰਪ ਦੇ ਉੱਥੇ ਜੌਬ ਕਰਦਾ ਹੈ। ਹਜੇ ਤਾਂ ਉਹਦੀ ਤਨਖਾਹ ਚਾਰ ਪੰਜ ਹਜ਼ਾਰ ਹੈ ਤੇ ਛੇਤੀ ਉਹਨੂੰ ਨਾ ਹੋਰ ਨੌਕਰੀ ਮਿਲ ਜੂ, ਕਿਉਂਕਿ ਉਹਨੇ ਫਾਰਮ ਭਰੇ ਹੋਏ ਨੇ ਹੋਰ ਪੋਸਟ ਦੇ।
ਜਦ ਨੌਕਰੀ ਮਿਲੂ ਉਦੋਂ ਦੇਖਾਂਗੇ, ਹਜੇ ਮਿਲੀ ਤਾਂ ਨਹੀਂ, ਹਜੇ ਤਾਂ ਉਹ ਇੱਕ ਪੰਪ ਤੇ ਹੀ ਲੱਗਿਆ ਹੋਇਆ ਹੈ, ਉੱਥੇ ਜੌਬ ਕਰਦਾ ਉਹ। ਕਿੰਨੀ ਜ਼ਮੀਨ ਆ ਉਹਨਾਂ ਦੇ?
ਡੈਡੀ ਜੀ, ਜ਼ਮੀਨ ਤਾਂ ਹੈ ਨਹੀਂ ਉਹਨਾਂ ਕੋਲ, ਵਿਚਾਰੇ ਦਾ ਆਪਦਾ ਘਰ ਦਾ ਹੀ ਗੁਜ਼ਾਰਾ ਮਸਾਂ ਹੁੰਦਾ ਤੇ ਜ਼ਮੀਨ ਕਿੱਥੋਂ ਹੋਊਗੀ ਉਹਨਾਂ ਕੋਲ?
ਤੇ ਨਾਲ ਤੂੰ ਦਿਹਾੜੀ ਤੇ ਵਗ ਜਾ ਕਰੀ ਜਾਂ ਗੋਹਾ ਕੂੜਾ ਕਰ ਲਿਆ ਕਰੀ ਕਿਸੇ ਦਾ, ਨਾਲੇ ਸਾਡੀ ਵਧੀਆ ਇੱਜ਼ਤ ਬਣੂਗੀ ਜਦੋਂ ਉੱਥੇ ਜਾਵਾਂਗੇ ਤੇ ਉਹ ਆਉਣਗੇ ਇੱਥੇ।
ਬਸ ਫੇਰ ਤਾਂ ਇਹੀ ਕੰਮ ਕਰੂ।
ਪਰ ਮੰਮੀ, ਜੇ ਮੇਰਾ ਉਹਦੇ ਨਾਲ ਵਿਆਹ ਨਾ ਹੋਇਆ ਨਾ, ਮੈਂ ਕੁਝ ਖਾ ਕੇ ਮਰ ਜਾਂਗੀ। ਤੁਹਾਨੂੰ ਜਮਾ ਖਿਆਲ ਨਹੀਂ ਆਉਂਦਾ ਵੀ ਮੇਰੀ ਕੁੜੀ ਕਿੱਥੇ ਖੁਸ਼ ਰਹੂਗੀ ਕਿੱਥੇ ਨਹੀਂ। ਮੇਰਾ ਉੱਥੇ ਵਿਆਹ ਕਰ ਦੋ, ਮੈਂ ਹੱਥ ਜੋੜਦੀ ਹਾਂ ਤੁਹਾਡੇ ਮੂਹਰੇ।
ਇਹਦੀ ਕੋਈ ਗੱਲ ਨਹੀਂ ਸੁਣਨੀ, ਕੱਲ ਮਰਦੀ ਹੈ ਚਾਹੇ ਅੱਜ ਮਰ ਜੇ, ਠੀਕ ਹੈ? ਤੂੰ ਫੋਨ ਲਾ ਉਹਨੂੰ ਸਰਬੀ ਨੂੰ, ਇਹਦਾ ਵੱਡੀਏ ਫਾਹਾ, ਠੀਕ ਹੈ?
ਪਰ ਡੈਡੀ।
ਪਰ ਪੁਰ ਕੋਈ ਗੱਲ ਨਹੀਂ ਸੁਣਨੀ ਸਿੱਧੀ, ਠੀਕ ਹੈ? ਤੂੰ ਬਾਅਦ ਜੇ ਇਹੋ ਜਿਹੀ ਗੱਲ ਕਰੀ, ਤੇਰਾ ਗਲ ਲਾ ਦੂੰਗਾ ਮੈਂ।
ਮੰਮੀ, ਤੁਸੀਂ ਉਹ ਸਮਝਾ ਦਿਓ ਡੈਡੀ ਨੂੰ, ਐਵੇਂ ਕਿਉਂ ਕਰਦੇ ਹੋ ਤੁਸੀਂ?
ਪੁੱਤ ਜੇ ਬਰਾਬਰ ਦਾ ਹੁੰਦੇ ਤਾਂ ਕਰਦੇ, ਜੇ ਬਰਾਬਰ ਦਾ ਹੈ ਹੀ ਨਹੀਂ ਕਿਵੇਂ ਕਰਦੀ ਹੈ ਤੈਨੂੰ?
ਮੰਮੀ, ਮੰਨਦੇ ਆ ਉਹਦੇ ਕੋਲ ਇਸ ਟਾਈਮ ਕੁਝ ਨਹੀਂ ਹੈਗਾ, ਹੌਲੀ ਹੌਲੀ ਮਿਹਨਤ ਕਰਕੇ ਉਹ ਸਭ ਕੁਝ ਬਣਾ ਲੂਗਾ। ਐਡੀ ਵੀ ਕੀ ਗੱਲ ਹੈ ਮੰਮੀ?
ਪੁੱਤ ਸਾਡੀ ਇੱਜ਼ਤ ਦਾ ਖਿਆਲ ਰੱਖ ਤੂੰ, ਠੀਕ ਹੈ? ਤੇਰੇ ਪਿਓ ਦੀ ਤਾਂ ਬਾਹਰ ਕਿੰਨੀ ਇੱਜ਼ਤ ਹੈਗੀ, ਸਾਰੇ ਉਹਨੂੰ ਪੁੱਛ ਕੇ ਗੱਲ ਕਰਦੇ ਨੇਗੇ। ਹੈਂ, ਤੂੰ ਐਂ ਪੱਗ ਰੋਲੇਂਗੀ ਹੁਣ ਤੇਰੇ ਪਿਓ ਦੀ?
ਮੰਮੀ, ਤੁਸੀਂ ਇੱਕ ਵਾਰੀ ਡੈਡੀ ਨੂੰ ਸਮਝਾ ਕੇ ਤਾਂ ਦੇਖੋ।
ਨਹੀਂ ਪੁੱਤ, ਜਿਵੇਂ ਤੇਰੇ ਪਿਓ ਨੇ ਗੱਲ ਕਹਿਤੀ ਬਸ ਠੀਕ ਹੈ, ਹੁਣ ਉੱਥੇ ਹੀ ਰਿਸ਼ਤਾ ਕਰਾਂਗੇ ਜਿੱਥੇ ਦੇਖਿਆ ਹੋਇਆ ਸੀਗਾ, ਠੀਕ ਹੈ?
ਹੈਲੋ ਸੈਂਟੀ, ਕਿੱਥੇ ਆ ਤੂੰ? ਪੁੱਛ ਨਾ ਮੇਰੇ ਨਾਲ ਕੀ ਕੁਛ ਹੋਈ ਜਾਂਦਾ ਜ਼ਿੰਦਗੀ 'ਚ। ਤੂੰ ਐਂ ਕਰ, ਤੂੰ ਨਾ ਮੈਨੂੰ ਛੇਤੀ ਤੋਂ ਛੇਤੀ ਮਿਲ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਠੀਕ ਆ।
ਸਿੰਮੀ, ਕਿਵੇਂ ਆ?
ਠੀਕ ਆ, ਆ ਗਿਆ ਤੂੰ?
ਹਾਂ, ਆ ਗਿਆ। ਤਾਂ ਅਚਾਨਕ ਕਿਵੇਂ ਬੁਲਾ ਲਿਆ ਮੈਨੂੰ?
ਬਸ ਗੱਲ ਹੀ ਇਹੋ ਜਿਹੀ ਹੋਈ ਹੈ, ਕੀ ਦੱਸਾਂ ਤੈਨੂੰ ਹੁਣ।
ਮੈਨੂੰ ਯਾਰ ਗੱਲ ਤਾਂ ਦੱਸ ਕੀ ਹੋਈ ਆ?
ਸੈਂਟੀ, ਮੈਨੂੰ ਆਹ ਗੱਲ ਕਰਦੇ ਵੀ ਨਾ ਸ਼ਰਮ ਆਉਂਦੀ ਹੈ। ਅੱਜ ਤੋਂ ਬਾਅਦ ਨਾ ਆਪਣਾ ਰਿਸ਼ਤਾ ਹਮੇਸ਼ਾ ਲਈ ਖਤਮ ਹੈ।
ਸਿੰਮੀ, ਤੂੰ ਕੀ ਬੋਲ ਰਹੀ ਆ?
ਜੋ ਮੈਂ ਬੋਲ ਰਹੀ ਹਾਂ ਉਹ ਸਹੀ ਕਹਿ ਰਹੀ ਹਾਂ, ਤੇ ਮੈਂ ਨਹੀਂ ਚਾਹੁੰਦੀ ਕਿ ਘਰਦਿਆਂ ਨੂੰ ਇਹ ਪਤਾ ਲੱਗੇ ਮੈਂ ਤੈਨੂੰ ਇੱਥੇ ਮਿਲਣ ਆਈ ਹਾਂ। ਤਾਂ ਹੀ ਮੈਂ ਅੱਜ ਤੇਰੇ ਨਾਲ ਸਾਰੀਆਂ ਗੱਲਾਂ ਕਲੀਅਰ ਕਰ ਰਹੀ ਹਾਂ ਵੀ ਜਿੰਨਾ ਆਪਣਾ ਸਾਥ ਨਿਭਿਆ ਬਹੁਤ ਵਧੀਆ ਨਿਭਿਆ, ਇਸ ਤੋਂ ਵੱਧ ਮੈਂ ਨਹੀਂ ਨਿਭਾ ਸਕਦੀ।
ਉਹ ਯਾਰ ਉਹ ਯਾਰ ਸਿੰਮੀ, ਤੇ ਇਹ ਗੱਲ ਕਿਵੇਂ ਸੋਚ ਲਈ? ਉਹ ਤਾਂ ਤੂੰ ਬਥੇਰੇ ਵਾਅਦੇ ਕਰਦੀ ਸੀ,
ਮੰਨਦੀ ਆ ਸੈਂਟੀ, ਮੈਂ ਵਾਅਦੇ ਕਰੇ, ਪਰ ਹੁਣ ਮੈਂ ਕੀ ਕਰਾਂ ਜੇ ਉਹ ਵਾਅਦਾ ਮੇਰਾ ਨਹੀਂ ਪੂਰਾ ਹੋ ਸਕਿਆ? ਮੈਂ ਆਪਣੇ ਘਰਦਿਆਂ ਨਾਲ ਤੇਰੀ ਗੱਲ ਜ਼ਰੂਰ ਕਰੀ ਸੀ, ਉਹਨਾਂ ਨੂੰ ਇਹ ਵੀ ਦੱਸਿਆ ਕਿ ਤੂੰ ਕੰਮ ਕਾਰ ਕੀ ਕਰਦਾ।
ਫਿਰ ਕੀ ਕਹਿੰਦੇ?
ਉਹਨਾਂ ਨੇ ਮਨਾ ਕਰਤਾ ਵੀ ਅਸੀਂ ਤੈਨੂੰ ਗਰੀਬ ਮੁੰਡੇ ਨਾਲ ਨਹੀਂ ਵਿਆਹ ਸਕਦੇ।
ਮੰਨਿਆ ਸਿੰਮੀ, ਮੈਂ ਅੱਜ ਗਰੀਬ ਹਾਂ ਤੇ ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਨਾਲੇ ਯਾਰ ਮੈਂ ਇੰਨੇ ਕੁ ਜੋਗਾ ਤਾਂ ਹੈਗਾ, ਮੈਂ ਤੈਨੂੰ ਸਦਾ ਖੁਸ਼ ਰੱਖੂੰਗਾ ਤੇ ਤੇਰੀ ਅੱਖਾਂ 'ਚ ਕਦੇ ਹੰਝੂ ਨਹੀਂ ਆਉਣ ਦਿੰਦਾ।
ਨਹੀਂ ਸੈਂਟੀ, ਕੱਲਾ ਖੁਸ਼ ਰੱਖਣ ਨਾਲ ਨਾ ਜ਼ਿੰਦਗੀ ਨਹੀਂ ਚੱਲਦੀ।
ਉਹ ਯਾਰ ਸਿੰਮੀ, ਮੈਂ ਹੌਲੀ ਹੌਲੀ ਸਭ ਕੁਝ ਕਰ ਲੂੰ ਯਾਰ।
ਸੈਂਟੀ, ਬਹੁਤ ਕੁਝ ਹੋ ਗਿਆ ਹਨਾ, ਹੁਣ ਮੈਂ ਤੇਰੇ ਨਾਲ ਹੋਰ ਨਹੀਂ ਬਹਿਸਣਾ ਚਾਹੁੰਦੀ। ਨਾਲੇ ਆ ਤੇਰੀ ਦਿੱਤੀ ਨਿਸ਼ਾਨੀ ਨਾ ਤੈਨੂੰ ਹੀ ਮੁਬਾਰਕ।
ਉਹ ਸਿੰਮੀ ਰੁਕ ਯਾਰ, ਤੂੰ ਯਾਰ ਇੱਕ ਵਾਰ ਤਾਂ ਘਰੇ ਗੱਲ ਕਰਕੇ ਦੇਖ।
ਸੈਂਟੀ, ਮੈਂ ਬਥੇਰੀ ਵਾਰੀ ਗੱਲ ਕਰਕੇ ਦੇਖੀ ਹੈ, ਪਰ ਉਹ ਨਹੀਂ ਮੰਨਦੇ। ਹੁਣ ਇਸ 'ਚ ਮੈਂ ਕੀ ਕਰਾਂ? ਮੈਂ ਵੀ ਆਪਣੀ ਜ਼ਿੰਦਗੀ ਬਾਰੇ ਸੋਚਣਾ।
ਉਹ ਯਾਰ ਤੂੰ ਇੰਨਾ ਕੁ ਤਾਂ ਕਹਿ ਸਕਦੀ ਸੀ ਵੀ ਹੌਲੀ ਹੌਲੀ ਮਿਹਨਤ ਕਰਕੇ ਸਭ ਕੁਝ ਬਣਾ ਲਾਂਗੇ ਆਪਾਂ ਯਾਰ।
ਦਿਲ ਦੇ ਵਿਹੜੇ ਬਹਿ ਕੇ ਵੇੜਾ ਲੁੱਟ ਕੇ ਲੈ ਗਿਆ ਵੇ, ਮਾਰ ਉਡਾਰੀ ਸੱਜਣਾ ਹੋਰ ਦੇ ਬਨੇਰੇ ਬਹਿ ਗਿਆ ਵੇ। ਮਾਰ ਉਡਾਰੀ ਸੱਜਣਾ ਹੋਰ ਦੇ ਬਨੇਰੇ ਬਹਿ ਗਿਆ ਵੇ। ਮੈਨੂੰ ਦੇ ਕੇ ਧੋਖਾ, ਮੈਨੂੰ ਦੇ ਕੇ ਦਗਾ, ਹੋਰ ਨੂੰ ਤੂੰ ਕਿਵੇਂ ਗਲ ਨਾਲ ਲਾਇਆ। ਦਿਲ ਦਾ ਕਰਕੇ ਵਪਾਰ ਦੱਸ ਦੇ ਕਿੰਨਾ ਨਫਾ ਕਮਾਇਆ। ਖਤ ਨਿਸ਼ਾਨੀ ਆ ਮੋੜ ਕੇ ਤੈਨੂੰ ਰਤਾ ਤਰਸ ਨਾ ਆਇਆ। ਦਿਲ ਦਾ ਕਰਕੇ ਵਪਾਰ ਦੱਸ ਦੇ ਕਿੰਨਾ ਨਫਾ ਕਮਾਇਆ। ਤੇਰੇ ਵਾਂਗੂ ਨਸੀਬ ਮੇਰੇ ਥੱਕ ਕੇ ਬਹਿ ਗਏ ਵੇ, ਇੱਕ ਦੂਜੇ ਨਾਲ ਕੀਤੇ ਵਾਅਦੇ ਵਿੱਚੇ ਰਹਿ ਗਏ ਵੇ। ਇੱਕ ਦੂਜੇ ਨਾਲ ਕੀਤੇ ਵਾਅਦੇ ਵਿੱਚੇ ਰਹਿ ਗਏ ਵੇ। ਤੈਨੂੰ ਕਿੰਨੀ ਮਿਲੂ ਤਸੱਲੀ, ਕਿੰਨੀ ਮਿਲੂ ਤਸੱਲੀ, ਵੇਖ ਮੇਰੀਆਂ ਅੱਖਾਂ 'ਚ ਹੰਝੂ ਆਇਆ। ਦਿਲ ਦਾ ਕਰਕੇ ਵਪਾਰ ਦੱਸ ਦੇ ਕਿੰਨਾ ਨਫਾ ਕਮਾਇਆ। ਖਤ ਨਿਸ਼ਾਨੀ ਆ ਮੋੜ ਕੇ ਤੈਨੂੰ ਰਤਾ ਤਰਸ ਨਾ ਆਇਆ। ਦਿਲ ਦਾ ਕਰਕੇ ਵਪਾਰ ਦੱਸ ਕਿੰਨਾ ਨਫਾ ਕਮਾਇਆ।
ਤੁਸੀਂ ਕਰਤੇ ਜੀ ਫੋਨ ਆਪਦੇ ਮੂੰਹ ਮਲਾਜ ਵਾਲਿਆਂ ਨੂੰ?
ਫੋਨ ਹਾਂ ਚ ਫੋਨ ਕਰਦਾ ਮੈਂ ਤਾਂ, ਕੁੜੀ ਜੀ ਨੇ ਦਿਮਾਗ ਖਰਾਬ ਕਰ ਰੱਖਿਆ। ਕਰਤੇ ਦੀ ਇੱਕ ਦੋ ਤਾਂ ਉਹਨਾਂ ਸੈਕਟਰੀ ਨੂੰ ਰਹਿ ਗਿਆ, ਸੱਚ ਭੁੱਲ ਗਿਆ ਸੀ। ਹੁਣ ਤਾਂ ਮੇਰਾ ਕਿਹਾ ਹੋਇਆ ਸੀ ਕਈ ਵਾਰੀ, ਚੱਲ ਫਿਰ ਵੀ ਟਾਈਮ ਤੇ ਲਾ ਕੇ ਕਹਿ ਦਈਏ।
ਅੱਛਾ ਅੱਛਾ।
ਹੈਲੋ, ਹਾਂ ਸੈਕਟਰੀ ਸਾਹਿਬ, ਪ੍ਰਧਾਨ ਬੋਲਦਾ। ਹਾਂ, ਆਪਣੀ ਗੁੱਡੀ ਦਾ ਸ਼ਗਨ ਹੈ ਕੱਲ ਨੂੰ। ਹਾਂ, ਇੱਥੇ ਹੀ ਰੱਖਿਆ ਆਪਣੇ ਜੇਬੀ ਢਾਬੇ 'ਚ। ਹਾਂ ਬਈ ਮੈਂ ਨਾ ਨਾ ਪਤਾ ਤਾਂ ਹੈਗਾ, ਮੈਂ ਇੱਕ ਵਾਰੀ ਯਾਦ ਕਰਾ ਦਈਏ ਨਾ। ਹਾਂ ਕੋਈ ਨਾ, ਇਹਦਾ ਆਪਾਂ ਕੱਲ ਨੂੰ ਨਿਬੇੜ ਲਾਂਗੇ, ਤੁਸੀਂ ਕੱਲ ਦੀ ਛੁੱਟੀ ਪਾ ਲਓ। ਠੀਕ ਹੈ, ਠੀਕ ਹੈ, ਪਹੁੰਚਣਾ ਜ਼ਰੂਰ ਤੁਸੀਂ। ਓਕੇ। ਲੈ ਹੁਣ ਲੱਗਦੇ ਆ ਹੱਥ ਉਹਨੂੰ ਵਿਚੋਲੇ ਨੂੰ ਵੀ ਲਾਏ ਦੇਈਏ, ਸਰਬੀ ਦੇ ਘਰ ਵਾਲੇ ਨੂੰ, ਤੜਕੇ ਟਾਈਮ ਨਾਲ ਆ ਜਾਣਾ ਕਿ ਨਹੀਂ।
ਹੋਰ ਕਰੋ ਜੀ ਕਰੋ।
ਹੈਲੋ,
ਹੈਲੋ, ਹਾਂ ਪੁੱਤ, ਤੇਰਾ ਮਾਸੜ ਬੋਲਦਾ।
ਸਤਿ ਸ਼੍ਰੀ ਅਕਾਲ ਮਾਸੜ ਜੀ, ਹੋ ਠੀਕ ਹੋ?
ਹਾਂ, ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ ਵਧੀਆ। ਮੈਂ ਤਾਂ ਐਂ ਲਾਇਆ ਸੀ, ਮੈਂ ਕਿਹਾ ਸਵੇਰੇ ਲੇਟ ਨਾ ਹੋਇਓ, ਜਲਦੀ ਆ ਜਾਇਓ ਟਾਈਮ ਨਾਲ ਹੀ।
ਸੌਰੀ ਮਾਸੜ ਜੀ, ਮੈਂ ਵੀ ਤੁਹਾਨੂੰ ਫੋਨ ਕਰਨ ਹੀ ਲੱਗਿਆ ਸੀਗਾ ਜੀ।
ਕਿਵੇਂ?
ਹੋਰ ਮਾਸੜ ਜੀ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਗਲਤੀ ਕੀ ਹੋ ਗਈ ਪੁੱਤ, ਮੈਂ ਸਮਝਿਆ ਨਹੀਂ।
ਕੀ ਦੱਸਾਂ ਮਾਸੜ, ਜਿਹੜਾ ਮੁੰਡੇ ਦਾ ਆਪਾਂ ਰਿਸ਼ਤਾ ਕਰਾਇਆ ਸੀਗਾ,
ਹਾਂ।
ਇੱਕ ਤਾਂ ਮਾਸੜ ਜੀ ਨੂੰ ਰਾਤ ਪੁਲਿਸ ਲੈ ਗਈ ਜਾ ਕੇ।
ਅੱਛਾ, ਉਹ ਕਿਵੇਂ ਵੀ?
ਉਹ ਕਰਦਾ ਸੀ ਮਾਸੜ ਜੀ ਨਸ਼ੇ ਬਹੁਤ ਜ਼ਿਆਦੇ, ਨਾਲੇ ਉਹ ਨਸ਼ੇ ਵੇਚਦਾ ਸੀਗਾ।
ਅੱਛਾ ਅੱਛਾ।
ਉਹਦਾ ਪਤਾ ਹੀ ਲੱਗਿਆ ਪਿੰਡ 'ਚ। ਉਹਦਾ ਮਾਸੜ ਜੀ ਪੁਲਿਸ ਲੈ ਗਈ, ਉਹਦੇ ਆਪਣੀ ਜ਼ਮਾਨਤ ਵੀ ਨਹੀਂ ਹੋਣੀ। ਇੰਨਾ ਸਮਾਨ ਫੜਿਆ ਗਿਆ, ਹੁਣ ਕੀ ਦੱਸਾਂ ਮੈਂ ਤੁਹਾਨੂੰ, ਫਿਰ ਤਾਂ ਬੇਇੱਜ਼ਤੀ ਵਾਲਾ ਕੰਮ ਹੋ ਗਿਆ।
ਬੇਇੱਜ਼ਤੀ ਵਾਲਾ ਕੀ ਯਾਰ, ਅਸੀਂ ਤਾਂ ਤਾਂ ਪਿੰਡ 'ਚ ਰਹਿਣ ਜੋਗੇ ਨਹੀਂ ਛੱਡੇ। ਪਤਿੰਦਰੋ, ਤੁਸੀਂ ਮੈਂ ਤੁਹਾਡੇ ਤੇ ਯਕੀਨ ਕਰਿਆ ਸੀ ਸਾਰਾ, ਹੈਂ ਇਹੋ ਜਿਹਾ ਬੰਦਾ ਟਕਰਾਇਆ ਤੁਸੀਂ ਨੇ। ਹੁਣ ਅਸੀਂ ਤਾਂ ਸਾਰੇ ਤਾਂ ਰਿਸ਼ਤੇਦਾਰ ਸੱਦੀ ਬੈਠੇ ਆਂ, ਪ੍ਰੋਗਰਾਮ ਢਾਬੇ 'ਚ ਪ੍ਰੋਗਰਾਮ ਰੱਖੀ ਬੈਠੇ ਆਂ, ਹੈਂ ਮੋਤਬਾਰ ਬੰਦੇ ਨੇ ਮੇਰੇ ਜਿਹੜੇ ਮੈਨੂੰ ਮਿਲਣ ਗਿਲਣ ਵਾਲੇ ਨੇ ਸਾਰੇ, ਉਹਨਾਂ ਨੂੰ ਫੋਨ ਕਰਕੇ ਨੇ ਮੈਂ, ਹੈਂ ਕੀ ਮੇਰੀ ਨੱਕ ਰਹੂਗੀ, ਕਿੱਧਰ ਨਹਿਰ 'ਚ ਡਿੱਗਾ ਮੈਂ ਹੁਣ।
ਮਾਸੜ ਜੀ, ਗਲਤੀ ਹੋ ਗਈ।
ਹਾਂ, ਕੀ ਗੱਲ ਹੋ ਗਈ ਜੀ?
ਗੱਲ ਕੀ ਹੋਣੀ ਸੀ,
ਹਾਂ।
ਉਹ ਮੁੰਡਾ ਤਾਂ ਕਹਿੰਦੇ ਨਸ਼ੇ ਪੱਤੇ ਕਰਦਾ ਸੀ, ਨਾਲੇ ਤਾਂ ਆਪ ਖਾਂਦਾ ਪੀਂਦਾ ਸੀ, ਨਾਲੇ ਵੇਚਦਾ ਸੀ। ਉਹ ਤਾਂ ਕੱਲ ਚੱਕ ਲਿਆ ਪੁਲਿਸ ਨੇ, ਕਿੱਥੋਂ ਆ ਜਾਣਗੇ ਸ਼ਗਨ ਪਾਉਣ।
ਅੱਛਾ ਜੀ, ਆਪਣੀ ਕੁੜੀ ਕਰਕੇ ਆਪਾਂ ਤਾਂ ਵਿੱਚ ਵਿਚਾਲੇ ਦੀ ਸਰ ਵੀ ਆਪਾਂ ਤਾਂ ਤਾਂ ਹਾਂ ਕਰੀ ਤੀਗੀ
ਵਿੱਚ ਵਿਚਾਲੇ ਹੋਰ ਮੈਂ ਕੀ ਕਿਹਾ ਸੀ, ਉਹ ਤਾਂ ਤੁਸੀਂ ਸਿਆਣੇ ਬੰਦੇ ਦੀ ਸੁਣਦੇ ਨਹੀਂ ਵੀ ਉਹ ਕਿਹੜਾ ਚੌਵੀ ਘੰਟੇ ਉਹਦੇ ਮਗਰ ਫਿਰਦੀ ਐ। ਅੱਜ ਕੱਲ ਜੀ ਮੰਡੀਰ ਜੀ ਬਹੁਤ ਕੁਛ ਖਾਂਦੀ ਪੀਂਦੀ ਐ।
ਜੀ, ਆਪਾਂ ਤਾਂ ਆਪਣੀ ਕੁੜੀ ਕਰਕੇ ਹਾਂ ਕਰੀ ਤੀ, ਆਪਾਂ ਨੂੰ ਕੀ ਪਤਾ ਸੀ ਵੀ ਆਪਣੇ ਨਾਲ ਐ ਕਰਾਊਗੀ।
ਉਹ ਅੱਜ ਕੱਲ ਤਾਂ ਮਾਂ-ਬਾਪ ਨੂੰ ਨਹੀਂ ਪਤਾ ਲੱਗਦਾ, ਉਹ ਤਾਂ ਫੇਰ ਤੀਜੇ ਥਾਂ ਬੈਠੀ ਐ। ਹੈਂ
ਹੁਣ ਦੱਸ ਕੀ ਕਰਾਂਗੇ ਜੀ, ਆਪਾਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਕਹੀ ਬੈਠੇ ਆ।
ਕਰਨਾ ਕੀ ਸੀ, ਹੁਣ ਤਾਂ ਮਰਨ ਹੋ ਗਿਆ।
ਸਭ ਨੂੰ ਕਹੀ ਜਾਂਦੇ ਆ, ਕੀ ਕਹਿਣਗੇ ਆਪਾਂ ਨੂੰ ਸਾਰੇ?
ਕਹਿਣਾ ਕੀ ਤੀ, ਗੱਲਾਂ ਬਣਨਗੀਆਂ ਹੁਣ ਤਾਂ।
ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰੀ ਬੈਠਿਆ ਹੁਣ।
ਹੂੰ।
ਇਹ ਚੰਗੀ ਕਰੀ ਆਪਣੀ ਕੁੜੀ ਨੇ ਆਪਣੇ ਨਾਲ।
ਚੰਗੀ ਕੀ, ਇਹਦੇ ਤਾਂ ਕਰਮ ਹੀ ਇਹੀ ਜਿਹੇ ਨੇ, ਇਹ ਤਾਂ ਪੁੱਠੇ ਕਰਮਾਂ ਵਾਲੀ ਐ। ਇਹਦਾ ਜਿਹੀ ਜੀ ਨੀਤੀ ਦੀ ਮੈਨੂੰ ਲੱਗਦਾ ਇਹਦੀ ਪੂਰੀ ਹੋ ਕੇ ਰਹੂਗੀ।
ਹਾਏ ਰੱਬਾ, ਮੇਰੇ ਨਾਲ ਕੀ ਹੋਈ ਜਾਂਦਾ ਜ਼ਿੰਦਗੀ 'ਚ। ਜਿਹੜੇ ਮੁੰਡੇ ਨਾਲ ਰਿਸ਼ਤਾ ਕਰਾਉਣ ਲੱਗੇ ਸੀ ਉਹ ਤਾਂ ਪੱਕਾ ਨਸ਼ੇੜੀ ਨਿਕਲਿਆ। ਹੁਣ ਮੈਂ ਕੀ ਕਰਾਂਗੀ? ਇੰਨੀ ਇੱਜ਼ਤ ਮੇਰੇ ਬਾਪੂ ਦੀ ਬਣੀ ਹੋਈ ਸੀ, ਸਾਰੀ ਮਿੱਟੀ 'ਚ ਰੁਲ ਗਈ। ਹੁਣ ਕੀ ਕਰਾਂ ਮੈਂ? ਹਾਂ, ਇੱਕ ਕੰਮ ਹੋ ਸਕਦਾ, ਸੈਂਟੀ ਨਾਲ ਗੱਲ ਕਰਕੇ ਦੇਖਦੀ ਹਾਂ ਉਹ ਕੀ ਕਹਿੰਦਾ। ਹੈਲੋ ਸੈਂਟੀ, ਕਿੱਥੇ ਆ ਤੂੰ? ਮੈਂ ਨਾ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਤੂੰ ਜਿੱਥੇ ਵੀ ਹੈ ਨਾ, ਪਲੀਜ਼ ਇੱਕ ਵਾਰੀ ਤੂੰ ਮੇਰੇ ਨਾਲ ਗੱਲ ਕਰ ਲਾ। ਹਾਂ ਚਲ, ਮੈਂ ਥੋੜ੍ਹੇ ਟਾਈਮ ਤੱਕ ਆਉਂਦੀ ਹਾਂ। ਠੀਕ ਹੈ।
ਹਾਂ ਦੱਸ ਸਿੰਮੀ, ਕਿਵੇਂ ਬੁਲਾਇਆ ਮੈਨੂੰ?
ਸੈਂਟੀ, ਮੈਨੂੰ ਮਾਫ ਕਰ ਦੇ, ਮੈਂ ਬਹੁਤ ਗਲਤ ਕੀਤਾ ਤੇਰੇ ਨਾਲ। ਆਪਾਂ ਕਿਤੇ ਦੂਰ ਭੱਜ ਚੱਲੀਏ, ਮੈਂ ਉੱਥੇ ਵਿਆਹ ਨਹੀਂ ਕਰਾਉਣਾ।
ਸਿੰਮੀ ਯਾਰ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਕੱਲ੍ਹ ਨੂੰ ਤੇਰਾ ਸ਼ਗਨ ਆ ਯਾਰ।
ਪਰ ਤੂੰ ਮੇਰੀ ਗੱਲ ਨੂੰ ਸਮਝ ਨਹੀਂ ਰਿਹਾ, ਮੈਂ ਕਹਿਣਾ ਕੀ ਚਾਹੁੰਦੀ ਹਾਂ। ਸੈਂਟੀ, ਗੱਲ ਪਤਾ ਕੀ ਹੈ, ਜਿਹੜੇ ਮੁੰਡੇ ਨਾਲ ਰਿਸ਼ਤਾ ਹੋ ਰਿਹਾ ਸੀ ਮੇਰਾ, ਉਹ ਅਸਲ 'ਚ ਮੁੰਡਾ ਹੀ ਨਹੀਂ ਸਹੀ ਸੀ। ਨਸ਼ੇ ਪੱਤੇ ਵੱਧ ਕਰਦਾ ਸੀ ਤੇ ਇੱਥੋਂ ਤੱਕ ਕਿ ਉਹ ਸਮਗਲਰ ਵੀ ਸੀਗਾ, ਤਾਂ ਕਰਕੇ ਪੁਲਿਸ ਨੇ ਚੱਕ ਲਿਆ।
ਅੱਛਾ, ਹੁਣ ਤੇਰਾ ਮਤਲਬ ਇਹ ਆ ਕਿ ਹੁਣ ਮੈਂ ਤੇਰੇ ਨਾਲ ਭੱਜ ਕੇ ਵਿਆਹ ਕਰਾਵਾਂ?
ਹਾਂ ਸੈਂਟੀ, ਹੁਣ ਕੋਈ ਆਪਾਂ ਕੋਲ ਚਾਰਾ ਵੀ ਨਹੀਂ ਹੈਗਾ, ਮੰਮੀ ਡੈਡੀ ਬਹੁਤ ਦੁਖੀ ਨੇ।
ਅੱਛਾ, ਹੁਣ ਤੂੰ ਇਹ ਚਾਹੁੰਦੀ ਆ ਵੀ ਮੈਂ ਤੈਨੂੰ ਭਜਾ ਕੇ ਲੈ ਜਾਂ ਤੇ ਤੇਰੇ ਘਰਦਿਆਂ ਦੀ ਇੱਜ਼ਤ ਜਮਾਂ ਮਿੱਟੀ 'ਚ ਮਿਲਾ ਦਾਂ? ਉਹ ਤਾਂ ਵਿਚਾਰੇ ਪਹਿਲਾਂ ਹੀ ਮਰੇ ਪਏ ਆ, ਤੂੰ ਹੋਰ ਮਾਰੇਂਗੀ ਉਹਨਾਂ ਨੂੰ?
ਪਰ ਸੈਂਟੀ, ਤੂੰ ਮਾੜਾ ਮੋਟਾ ਮੇਰੇ ਬਾਰੇ ਵੀ ਸੋਚ ਨਾ।
ਮੈਨੂੰ ਮਾਫ ਕਰੀ ਸਿੰਮੀ, ਮੈਥੋਂ ਯਾਰ ਇਹ ਘਟੀਆ ਕੰਮ ਨਹੀਂ ਹੋਣਾ। ਨਾਲੇ ਮੇਰੇ ਘਰੇ ਵੀ ਭੈਣਾਂ ਨੇਗੀਆਂ। ਨਾਲੇ ਜੇ ਤੇਰਾ ਰਿਸ਼ਤਾ ਟੁੱਟਿਆ ਤਾਂ ਤੇਰੇ ਚੰਗੇ ਲਈ ਟੁੱਟਿਆ। ਨਾਲੇ ਸਿੰਮੀ, ਇੰਨੀ ਕੁ ਫਿਕਰ ਤਾਂ ਹੈਗੀ ਆ ਤੇਰੇ ਘਰਦਿਆਂ ਨੂੰ, ਉਹ ਲੱਭ ਲੈਣਗੇ ਵਧੀਆ ਮੁੰਡਾ। ਬਾਕੀ ਤੇਰਾ ਹੁਣ ਇਹੀ ਫਰਜ਼ ਬਣਦਾ, ਤੂੰ ਜਾ ਕੇ ਉਹਨਾਂ ਨੂੰ ਸਾਂਭ। ਬਥੇਰੀ ਜ਼ਿੰਦਗੀ ਪਈ ਆ, ਕੋਈ ਨਹੀਂ, ਇਸ ਤੋਂ ਵਧੀਆ ਰਿਸ਼ਤਾ ਮਿਲ ਜੂ ਤੈਨੂੰ।
ਪਰ ਸੈਂਟੀ, ਤੇਰੇ ਵਰਗਾ ਵਧੀਆ ਮੁੰਡਾ ਕਿਤੇ ਨਹੀਂ ਲੱਭਣਾ ਮੈਨੂੰ।
ਉਹ ਮੈਨੂੰ ਮਾਫ ਕਰੀ ਸਿੰਮੀ, ਕੋਈ ਨਾ।
ਪਰ ਸੈਂਟੀ, ਮੇਰੀ ਗੱਲ ਤਾਂ ਸੁਣ ਲੈ। ਸੈਂਟੀ, ਤੇਰੇ ਬਿਨਾਂ ਮੈਂ ਕੁਛ ਵੀ ਨਹੀਂ। ਸੈਂਟੀ।